ਇਹ ਲੋਕ ਜੀਂਦੇ ਕਿੱਦਾਂ?
ਸੋ ਬਾਪੂ ਜੀ ਭਾਵਕ ਹੋ ਗਏ ਨੇ ਜੀ।
ਇਹ ਲੋਕ ਕਿੱਦਾਂ ਜੀ ਰਹੇ ਆ? ਮੈਂ ਤੇ ਹੈਰਾਨ ਆ ਵੀ ਇਹ ਲੋਕ ਜੇ ਤੁਹਾਡਾ ਤੁਸੀਂ ਨਾ ਬਾਂਹ ਫੜੋ ਤੇ ਸਵਾਸ ਖਾ ਕੇ ਮਰ ਜਾਣਗੇ। ਇਹੋ ਜਿਹੇ ਹਾਲਾਤ, ਟਾਹਲੀਆਂ ਰੁੱਖਾਂ ਦੇ ਉੱਤੇ ਟ੍ਰਾਂਸਫਾਰਮ ਟੰਗੇ ਗਏ ਆ, ਬੋਰਾਂ ਦੇ ਵਿੱਚ ਰੇਤ ਪੈ ਗਈ ਆ, ਕੁਝ ਨਹੀਂ ਰਹਿ ਗਿਆ ਇਹਨਾਂ ਲੋਕਾਂ ਦਾ। ਇਹੋ ਹੀ ਜ਼ਮੀਨ ਆ ਜੀ ਉਹਨਾਂ ਕੋਲ, ਨਾ ਹੋਰ ਕੋਈ ਜ਼ਮੀਨ ਪਾਸੇ ਹੈਗੀ ਆ। ਧੀਆਂ ਪੁੱਤ ਜਿਹੜੇ ਉਹ ਮੋਬਾਈਲ ਮੰਗਦੇ ਆ, ਖਾਣ ਪੀਣ ਤੇ ਤੁਸੀਂ ਇਹ ਚੀਜ਼ਾਂ ਮੋਟਰਸਾਈਕਲ ਮੰਗਦੇ ਆ, ਪਰ ਇਹਨਾਂ ਕੋਲ ਕੁਝ ਨਹੀਂ ਰਹਿ ਗਿਆ। ਹੈਰਾਨ ਆ ਵੀ ਇਹ ਸਰਕਾਰਾਂ ਨੂੰ ਕੋਈ ਚੱਲ ਇਹਨੂੰ ਨਹਿਰ ਦੀ ਸ਼ਕਲ ਦੇ ਵਿੱਚ ਦਰਿਆ ਨੂੰ ਕਰਕੇ ਇਹਨੂੰ ਰਿਕਵਰ ਕਰਕੇ ਜ਼ਮੀਨ ਨੂੰ ਇਹਨਾਂ ਨੂੰ ਜਿਹੜੇ ਪਾ ਪੈਸੇ ਦੇਣ ਬਾਹਰਲੇ ਜਿਹੜੇ ਉਹ ਆਪਦੀ ਰੋਟੀ ਖਾਂਦੇ ਹੋ ਜਾਣ। ਇਹ ਲੁੱਟਾਂ ਖੋਹਾਂ, ਦੂਜਾ ਤੀਜਾ ਡਾਕੂ, ਜਿਸ ਤਰ੍ਹਾਂ ਗੈਂਗਸਟਰ ਇਹਨਾਂ ਨੇ ਪਾਲੇ ਹੋਏ ਆ, ਕਿਰਾਂ ਸਾਤੋਂ ਵੋਟਾਂ ਲੈ ਜਾਂਦੇ ਆ ਤੇ ਮੁੜ ਕੇ ਕੱਖ ਨਹੀਂ ਦਿੰਦੇ ਜੀ। ਅਸੀਂ ਬੜੀਆਂ ਪਾਰਟੀਆਂ ਨੂੰ ਵੋਟਾਂ ਪਾ ਪਾ ਕੇ ਵੇਖੀਆਂ, ਹੁਣ ਤਾਂ ਸਾਡਾ ਮਨ ਹੀ ਅੱਕ ਗਿਆ ਇਹਨਾਂ ਤੋਂ। ਤੇ ਤੁਹਾਡਾ ਧੰਨਵਾਦ ਆ ਜੀ ਲੋਕ ਹਿੱਤ ਮਿਸ਼ਨ ਵਾਲਿਆਂ ਦਾ, ਜਿਹੜੇ ਤੁਸੀਂ ਇਹਨਾਂ ਲੋਕਾਂ ਦੀ ਸੇਵਾ ਕਰਨ ਆਏ ਜੀ। ਵੇਖ ਕੇ ਧਾਹੀਂ ਨਿਕਲਦੀਆਂ ਜੀ ਇਹਨਾਂ ਲੋਕਾਂ ਨੂੰ।
ਸੋ ਤੁਸੀਂ ਦੇਖਿਆ ਹੈ ਵੀਰੋ ਵੀ ਬਾਪੂ ਜੀ ਕਿੰਨੇ ਭਾਵਕ ਹੋ ਗਏ ਨੇ। ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਨੇ, ਸੋਲਾਂ ਕਰੋੜ ਦੇ, ਵੀਹ ਵੀਹ ਲੱਖ ਦੇ ਦਾਅਵੇ ਕਰਦੀਆਂ ਨੇ। ਅਕਸਰ ਦੇ ਵਿੱਚ ਧਾਰਮਿਕ ਸੰਸਥਾਵਾਂ ਵੀ ਅੱਗੇ ਆ ਕੇ ਸੇਵਾ ਕਰਦੀਆਂ ਨੇ। ਉੱਥੇ ਬਹਿ ਕੇ ਤਾਂ ਗੱਲਾਂ ਮਾਰਨੀਆਂ ਬਹੁਤ ਸੌਖੀਆਂ ਨੇ। ਅਸਲ ਦੇ ਵਿੱਚ ਲੋਕ ਹਿੱਤ ਮਿਸ਼ਨ ਦੀ ਟੀਮ ਅੱਜ ਇੱਥੇ ਆ ਕੇ ਦੇਖਿਆ, ਇਹਨਾਂ ਦਾ ਦੁੱਖ ਦੇਖਿਆ ਨਹੀਂ ਜਾਂਦਾ। ਸੋ ਬਾਪੂ ਜੀ ਵੀ ਤਨੋਂ ਮਨ ਦੇ ਨਾਲ ਇਹਨਾਂ ਦੇ ਨਾਲ ਲੱਗੇ ਨੇ। ਸੋ ਅਸੀਂ ਵੀ ਆਪਣੇ ਚੈਨਲ ਦੇ ਵੱਲੋਂ ਤੁਹਾਨੂੰ ਬੇਨਤੀ ਕਰਦੇ ਹਾਂ, ਜੋ ਪਹਿਲਾਂ ਪਹਿਲਾਂ ਦੌਰ ਸੀਗਾ, ਹਰ ਇੱਕ ਪਿੰਡ ਪਿੰਡ ਦੇ ਵਿੱਚੋਂ ਆ ਕੇ ਰਾਸ਼ਨ ਲੈ ਕੇ ਦੇ ਕੇ ਮੁੜ ਗਏ। ਅਸਲ ਦੇ ਵਿੱਚ ਇਹ ਵੀਰਾਂ ਨੂੰ ਲੋੜ ਹੁਣ ਹੈ। ਹੁਣ ਰੇਤਾ ਤੁਸੀਂ ਦੇਖ ਸਕਦੇ ਹੋ, ਜ਼ਮੀਨ ਤਾਂ ਇੱਥੇ ਰਹੀ ਓ ਨਹੀਂ, ਰੇਤਾ ਹੀ ਰੇਤਾ ਪਿਆ ਹੈ ਜੀ। ਸੋ ਤੁਹਾਡੇ ਚਰਨਾਂ 'ਚ ਬੇਨਤੀ ਆ, ਇਹਨਾਂ ਦੀ ਆ ਕੇ ਜੋ ਵੀ ਸੰਸਥਾਵਾਂ ਹੈ ਸਾਰ ਜ਼ਰੂਰ ਲਿਓ। ਇਹ ਦੇਖਣ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ।